ਤਾਂ ਆਏ ਦਿਨ ਚੋਰਾਂ ਵੱਲੋਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਉੱਥੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਅਜਿਹੀ ਘਟਨਾ ਬੀਤੀ ਰਾਤ ਹੋਈ ਹੈ, ਜਿੱਥੇ ਗੁਰਦੁਆਰਾ ਸਾਹਿਬ ਵਿੱਚ ਚੋਰ ਦੇ ਵੱਲੋਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਉਂਦੇ ਹੋਏ ਗੋਲਕ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਪਈ ਪੱਚੀ ਕਿਲੋ ਖੰਡ ਚੋਰੀ ਕਰਕੇ ਫਰਾਰ ਹੋ ਜਾਂਦਾ। ਬਿਲਕੁਲ ਸਾਰੀ ਦੀ ਸਾਰੀ ਘਟਨਾ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਸ਼ਰੇਆਮ ਪਤਾ ਲੱਗ ਰਿਹਾ ਹੈ ਕਿ ਚੋਰ ਕੌਣ ਹੈ ਤੇ ਚੋਰੀ ਕਿਸ ਨੇ ਕੀਤੀ ਹੈ। ਜੀ ਹਾਂ, ਦੇਖੋ ਕਿਸ ਤਰੀਕੇ ਦੇ ਨਾਲ ਬੇਡਰ ਹੋ ਕੇ ਗੋਲਕ ਚੁੱਕਦਾ ਹੈ ਤੇ ਬਾਹਰ ਲੈ ਜਾਂਦਾ ਹੈ। ਦੱਸਦੀ ਕਿ ਇਸ ਬਾਰੇ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਗੁਰਦੁਆਰਾ ਸਾਹਿਬ ਹੈ ਜਿਹੜਾ ਡੇਰੇ ਉੱਪਰ ਸਥਿਤ ਹੈ, ਜਿੱਥੋਂ ਰਾਤ ਚੋਰ ਨੇ ਗੋਲਕ ਅਤੇ ਖੰਡ ਚੋਰੀ ਕਰ ਲਈ ਹੈ। ਉੱਥੋਂ ਦੱਸਿਆ ਕਿ ਪੁਲਿਸ ਨੇ ਚੋਰ ਅਤੇ ਚੋਰੀ ਦੀ ਖੰਡ ਖਰੀਦਣ ਵਾਲਾ ਵਿਅਕਤੀ ਦੋਵਾਂ ਨੂੰ ਕਾਬੂ ਕਰ ਲਿਆ। ਉਹਨਾਂ ਕਿਹਾ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਬਿਲਕੁਲ ਪੁਲਿਸ ਚੌਂਕੀ ਇੰਚਾਰਜ ਨੇ ਦੱਸਿਆ ਕਿ ਉਹਨਾਂ ਵੱਲੋਂ ਲਵਪ੍ਰੀਤ ਸਿੰਘ ਵਾਸੀ ਸਬਰਾ ਨਾਂ ਦੇ ਚੋਰ ਨੂੰ ਕਾਬੂ ਕਰ ਲਿਆ, ਜੋ ਗੁਰਦੁਆਰਾ ਸਾਹਿਬ ਵਿੱਚੋਂ ਚੋਰੀ ਕਰ ਰਿਹਾ ਸੀ। ਜੀ ਹਾਂ, ਖੰਡ ਖਰੀਦਣ ਵਾਲਾ ਵਿਅਕਤੀ ਵੀ ਹੈ ਜਿਹੜਾ ਕਾਬੂ ਕਰ ਲਿਆ, ਇਹਨਾਂ ਖਿਲਾਫ ਮਾਮਲਾ ਵੀ ਹੈ ਜਿਹੜਾ ਦਰਜ ਕਰ ਲਿਆ। ਉਹਨਾਂ ਦੱਸਿਆ ਕਿ ਚੋਰੀ ਹੋਈ ਗੋਲਕ ਵੀ ਬਰਾਮਦ ਹੋਈ ਹੈ। ਤਾਂ ਬਿਲਕੁਲ ਸਾਰੀ ਦੀ ਸਾਰੀ ਘਟਨਾ ਜਿਹੜੀ ਸੀਸੀਟੀਵੀ ਕੈਮਰੇਜ਼ ਦੇ ਵਿੱਚ ਕੈਦ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਚੋਰ ਹੁਣ ਬੇਡਰ ਹੋ ਗਏ ਨੇ। ਜੀ ਹਾਂ, ਗੁਰੂ ਘਰ ਨੂੰ ਆਏ ਦਿਨ ਨਿਸ਼ਾਨਾ ਬਣਾ ਰਹੇ ਨੇ, ਜਿੱਥੇ ਚੋਰ ਦੇ ਵੱਲੋਂ ਗੋਲੀ ਚੋਰੀ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਵਿੱਚ ਪਈ ਪੱਚੀ ਕਿਲੋ ਖੰਡ ਵੀ ਚੋਰੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਖੰਡ ਨੂੰ ਵੇਚ ਦਿੱਤਾ ਜਾਂਦਾ ਹੈ। ਜੀ ਹਾਂ, ਪੁਲਿਸ ਨੇ ਹੁਣ ਚੋਰ ਨੂੰ ਵੀ ਕਾਬੂ ਕਰ ਲਿਆ ਤੇ ਜਿਸ ਵਿਅਕਤੀ ਨੂੰ ਚੋਰ ਨੇ ਪੱਚੀ ਕਿਲੋ ਖੰਡ ਵੇਚੀ ਸੀ, ਉਸ ਵਿਅਕਤੀ ਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ। ਫਿਲਹਾਲ ਇਹਨਾਂ ਤੇ ਸਖਤ ਐਕਸ਼ਨ ਲਿਆ ਜਾਵੇਗਾ।
ਸ਼ਾਇਦ
ਕੀ ਗੱਲਬਾਤ ਹੋਈ ਯਾਰ ਜੀ?
ਗੱਲਬਾਤ ਇਹ ਜੀ, ਸਾਡੇ ਗੁਰਦੁਆਰਾ ਸਾਹਿਬ ਬਾਬਾ ਸਹੁਰੇ ਦਾ ਵਾ, ਉੱਥੇ ਸਾਡੇ ਗ੍ਰੰਥੀ ਸਿੰਘ ਅੰਦਰ ਸੁੱਤਾ ਪਿਆ ਸੀ ਤੇ ਰਾਤ ਨੂੰ ਨੌ ਕੁ ਵਜੇ ਚੋਰ ਆਇਆ ਵਾ ਤੇ ਕੰਧ ਟੱਪ ਕੇ ਅੰਦਰ ਗਿਆ ਵਾ ਤੇ ਗੋਲਖ ਦੀ ਚੋਰੀ ਕੀਤੀ ਆ। ਦਰਵਾਜ਼ਾ, ਮੇਨ ਦਰਵਾਜ਼ਾ ਜਿਹੜਾ ਭੰਨਿਆ ਵਾ ਜਿੰਦਰਾ ਤੋੜ ਕੇ, ਤੇ ਅੰਦਰ ਜਾ ਕੇ ਉਹਨੇ ਤਿੰਨ ਹਜ਼ਾਰ ਰੁਪਇਆ ਗੋਲਖ ਦੇ ਵਿੱਚ ਸੀ ਜਿਹੜਾ ਉਹ ਚੋਰੀ ਕੀਤਾ ਵਾ।
ਗੋਲਕ ਵੀ ਦੱਸਦੇ ਨਾਲ ਹੀ ਲੈ ਗਿਆ।
ਗੋਲਕ ਨਾਲ ਲੈ ਗਿਆ ਜੀ ਤੇ ਬਾਹਰ ਭੰਨ ਕੇ ਉਹਨੂੰ।
ਕੀ ਮੰਗ ਕਰੋਗੇ?
ਮੰਗ ਕਰਾਂਗੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਉੱਥੇ ਜੀ, ਉੱਥੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ।
ਅੱਜ ਗੁਰਦੁਆਰੇ ਚੋਰੀ ਕਰਦਾ ਚੋਰ ਫੜਿਆ, ਕੀ ਨਾਂ ਦਾ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਚੋਰ ਆ ਜੀ, ਉਹ ਹੈਗਾ ਲਵਪ੍ਰੀਤ ਸਿੰਘ, ਪੁੱਤਰ ਆਪਣਾ ਸ਼ਮਸ਼ੇਰ ਸਿੰਘ, ਵਾਸੀ ਸਭਰਾ ਦਾ ਰਹਿਣ ਵਾਲਾ।
ਹੂੰ
ਇਹਨੇ ਗੁਰਦੁਆਰਾ ਪੈਂਦਾ ਜੀ ਜੋਤੀ ਸ਼ਾਹ ਪਿੰਡ, ਅਤੇ ਉੱਥੋਂ ਗੁਰਦੁਆਰਾ ਸਾਹਿਬ ਦੇ ਬਾਹਰੋਂ ਤਾਲਾ ਤੋੜ ਕੇ ਅੰਦਰੋਂ ਗੋਲਕ ਦਾ ਤੋੜ ਕੇ ਰੁਪਈਏ ਚੋਰੀ ਕੀਤੇ ਅਤੇ ਨਾਲ ਉੱਥੋਂ ਕਰੀਬ ਖੰਡ ਪੱਚੀ ਕਿਲੋ ਦੀ ਚੋਰੀ ਕਰਕੇ ਲੈ ਗਿਆ।
ਇਹ ਗੋਲਕ ਵੀ ਚੋਰੀ ਨਾਲ ਲੈ ਆਇਆ ਗੋਲਕ?
ਨਹੀਂ, ਗੋਲਕ 'ਚੋਂ ਪੈਸੇ ਕੱਢ ਕੇ ਅਤੇ ਗੋਲਕ ਉੱਥੇ ਸੁੱਟ ਆਇਆ ਜੀ ਬਾਹਰ।
ਇਹ ਗੋਲਕ ਬਰਾਮਦ ਕਰ ਲਈ ਹੈ?
ਹਾਂ, ਗੋਲਕ ਬਰਾਮਦ ਕਰ ਲਈ।
ਤੇ ਜਿਹੜੇ ਇਹ ਚੋਰੀ ਕਰਕੇ ਜਿਹੜਾ ਸਮਾਨ ਵੇਚਿਆ ਦੁਕਾਨਦਾਰ ਵਾਲੇ ਨੇ, ਉਹ ਦੁਕਾਨਦਾਰ ਵਾਲਾ ਵੀ ਕਾਬੂ ਕਰ ਲਿਆ ਕਿ?
ਹਾਂ ਜੀ, ਦੁਕਾਨਦਾਰ ਵਾਲਾ ਵੀ ਕਾਬੂ ਕਰ ਲਿਆ, ਦੁਕਾਨਦਾਰ ਵੀ।
ਕਿਹੜੀ ਕਿਹੜੀ ਚੀਜ਼ ਦੀ ਬਰਾਮਦੀ ਹੋਈ ਹੈ?
ਆਹ ਫਿਲਹਾਲ ਤਾਂ ਖੰਡ ਬਰਾਮਦ ਕੀਤੀ ਜੀ ਉਹਨਾਂ ਕੋਲ ਪੱਚੀ ਕਿਲੋ।
ਕਿੰਨੇ ਕਿਲੋ ਖੰਡ?
ਪੱਚੀ ਕਿਲੋ।